ਨਦਾਮਪੁਰ ਨਹਿਰ ਹੈ ਸਾਡੇ ਸੰਗਰੂਰ 'ਚ, ਉਹਦੇ ਤੇ ਬਹੁਤ ਸੋਹਣੇ ਰੈਸਟੋਰੈਂਟ, ਬਹੁਤ ਸੋਹਣੇ ਰੈਸਟ ਹਾਊਸ ਨੇ। ਰੋਪੜ ਵਾਲਾ ਹੈ, ਤੋ ਅਸੀਂ ਉਹਨਾਂ ਨੂੰ ਹੁਣ ਆਪ ਅਸੀਂ ਆਮ ਖਾਸ ਬਾਗ ਸਰਹੰਦ ਦੇ ਵਿੱਚ ਬਹੁਤ ਬਹੁਤ ਸਕੋਪ ਆ ਉੱਥੇ। ਸੋ ਅਸੀਂ ਉਹਨਾਂ ਨੂੰ ਵੀ ਹੁਣ ਜਿਹੜਾ ਉਹ ਅੱਛੇ ਤਰੀਕੇ ਨਾਲ ਬਣਾ ਕੇ ਅਸੀਂ ਚਾਹਾਂਗੇ ਕਿ ਉਹ ਸਰਕਾਰ ਦੇ ਕਮਾਊ ਪੁੱਤਰ ਬਣਨ। ਉਹ ਰੈਸਟ ਹਾਊਸ ਜਿਹੜੇ ਨੇ, ਉਹਨੂੰ ਪਬਲਿਕਲੀ ਖੋਲਾਂਗੇ, ਚਾਹੇ ਉਹ ਕੋਈ ਫੰਕਸ਼ਨ ਕਰਨਾ ਹੈ ਛੋਟਾ ਮੋਟਾ, ਕੋਈ ਕੰਪਨੀ ਨੇ ਕਿਸੇ ਨੇ ਕੋਈ ਆਪਣਾ ਸੈਮੀਨਾਰ ਕਰਨਾ ਜਾਂ ਵਟਐਵਰ ਹੈ ਨਾ, ਗੈਟ ਟੂਗੇਦਰ ਕਰਨੀ ਹੈ, ਤਾਂ ਉਹਦੇ ਵਾਸਤੇ ਅਸੀਂ ਦੇਣਾ ਸ਼ੁਰੂ ਕਰਾਂਗੇ। ਜਦੋਂ ਮੈਂ ਐਮਪੀ ਹੁੰਦਾ ਸੀਗਾ ਤਾਂ ਮੈਂ ਚੌਹਾਲ ਆ ਕੇ ਠਹਿਰਦਾ ਸੀ, ਸਿਰਫ ਦੋ ਕਮਰੇ ਸੀ, ਉਹ ਦੋਨੇ ਹੀ ਖੰਡਰ ਬਣੇ ਹੋਏ ਸੀ। ਤਾਂ ਮੈਂ ਉਸੇ ਵੇਲੇ ਸੋਚ ਲਿਆ ਸੀਗਾ, ਜੇ ਕਦੇ ਲੋਕਾਂ ਨੇ, ਜੇ ਕਦੇ ਪਰਮਾਤਮਾ ਨੇ ਕੋਈ ਜ਼ਿੰਮੇਵਾਰੀ ਇਹੋ ਜਿਹੀ ਦਿੱਤੀ ਤਾਂ ਇਹਨਾਂ ਇਸ ਚੀਜ਼ ਨੂੰ ਅਸੀਂ ਬਹੁਤ ਵਧੀਆ ਬਣਾ ਸਕਦੇ ਹਾਂ। ਤੇ ਅੱਜ ਉਹ ਤੋਂ ਚੌਹਾਲ ਜਿਹੜਾ ਉੱਥੇ ਓਪਨ ਕਿਚਨ ਹੈ, ਆਲੇ ਦੁਆਲੇ ਦੇ ਪਿੰਡਾਂ ਤੋਂ ਮਾਵਾਂ ਉਹ ਆ ਕੇ ਤੁਹਾਡੇ ਸਾਹਮਣੇ ਸਾਗ ਬਣਾਉਂਦੀਆਂ ਨੇ, ਤੁਸੀਂ ਆਪਣੀ ਮਰਜ਼ੀ ਦਾ ਮਿਰਚ ਮਸਾਲਾ ਪਵਾ ਸਕਦੇ ਹੋ। ਤੇ ਉੱਥੇ ਟਰੀ ਹੱਟਸ ਨੇ ਤੇ ਥੱਲੇ ਉਹਦੇ ਵਿੱਚ ਲੈ ਕੇ ਜਾਂਦੇ ਡੈਮ ਦੇ ਵਿੱਚ ਬੱਚਿਆਂ ਦੇ ਖੇਡਣ ਨੂੰ, ਜਾਂ ਵਾਟਰ ਸਪੋਰਟਸ ਦਾ ਵੀ ਬਹੁਤ ਸਾਰਾ ਸਕੋਪ ਹੈ। ਸੋ ਮੈਨੂੰ ਇਹ ਇਲਾਕਾ ਪਹਿਲੇ ਦਿਨੋਂ ਪਹਿਲਾਂ ਵੀ ਪਸੰਦ ਸੀ, ਪਰ ਇਹ ਇਲਾਕਾ ਕਿਉਂਕਿ ਇਸ ਤਰ੍ਹਾਂ ਦਾ ਪੰਜਾਬ ਪਹਿਲਾਂ ਕਦੇ ਦਿਖਾਇਆ ਹੀ ਨਹੀਂ ਗਿਆ। ਸੋ ਅਸੀਂ ਚਾਹੇ ਉਹ ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ, ਇੱਕ ਲੱਖ ਬੰਦੇ ਦੀ ਫੁੱਟਫਾਲ ਹਰ ਰੋਜ਼ ਹੈ। ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਬਹੁਤ ਸਾਰਾ ਟੂਰਿਜ਼ਮ ਦਾ ਅਸੀਂ ਕਰ ਰਹੇ ਹਾਂ।